ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅੰਮ੍ਰਿਤ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਸੋ ਪਸ਼ੂ ਇਸੇ ਤਰ੍ਹਾਂ ਦੋਸਤੋ ਵਹਿੜਾਂ ਖਾਸ ਤੌਰ ਤੇ ਇਸ ਘਰੇ ਆਉਂਦੀਆਂ ਨੇ, ਠੀਕ ਆ। ਤੇ ਅੱਜ ਵੀ ਤਕਰੀਬਨ ਇੱਕ ਵਹਿੜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਦਿਨ ਲੈਂਦੀ ਆ ਦੋਸਤੋ, ਬਿਲਕੁਲ ਸੂਆ ਪੁੱਛਾਂਗੇ, ਰੇਟ ਭਾਅ ਪੜਤਾ ਵੀਰ ਤੋਂ ਪੂਰੀ ਡਿਟੇਲ ਆਪਾਂ ਲੈ ਲੈਂਦੇ ਆ। ਅੱਜ 20 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ ਦੋਸਤੋ। ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਦੇ ਕੋਈ 4 ਵਜੇ ਦਾ। ਵੈਸੇ ਗੱਬਣ ਜਿਹੜੀ ਵਹਿੜ ਆ ਦੋਸਤੋ, ਠੀਕ ਆ। ਤੇ ਗੱਲਬਾਤ ਆਪਾਂ ਵੀਰ ਅੰਮ੍ਰਿਤ ਦੇ ਨਾਲ ਕਰਨੀ ਆ। ਚੀਮਾ ਪਿੰਡ ਦੋਸਤੋ ਬਿਲਕੁਲ ਕਲੰਜਰ ਪਿੰਡ, ਆਸਲ ਭੂਰੇ ਪਿੰਡ ਥੋੜੀ ਦੂਰੀ ਤੇ ਆ। ਅਮਰਕੋਟ ਅੱਡਾ ਤਕਰੀਬਨ ਕੋਈ 3-4 ਕਿਲੋਮੀਟਰ ਦੀ ਦੂਰੀ ਹੈਗੀ ਆ ਅਮਰਕੋਟ ਬਿਲਕੁਲ ਸ਼ਹਿਰ ਦੀ। ਖੇਮਕਰਨ ਵੀ ਤਕਰੀਬਨ ਉੱਥੋਂ 5-4 ਕਿਲੋਮੀਟਰ, 5-6 ਕਿਲੋਮੀਟਰ ਦੀ ਦੂਰੀ ਹੈ ਸਾਰੀ। ਅੰਮ੍ਰਿਤ ਭਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਤੁਸੀਂ ਸੁਣਾਓ?
ਠੀਕ ਠਾਕ ਵੀਰੇ?
ਵਧੀਆ ਵਧੀਆ।
ਤੇ ਅੰਮ੍ਰਿਤ ਵੀਰੇ, ਅੱਜ ਆਪਣੇ ਕੋਲ ਇਹ ਵਹਿੜ ਵਿਕਾਊ ਹੈ ਇੱਕ, ਤੇ ਇਹ ਗੱਭਣ ਹੀ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਗੱਭਣ।
ਗੱਭਣ ਆ ਜੀ।
ਹਾਂਜੀ।
ਤੇ ਸੂਆ ਵੀਰ ਕਿੰਨਵਾਂ ਸੂਣ ਜਾ ਰਹੀ ਹੈ?
ਵੀਰ ਜੀ ਦੂਜਾ ਸੂਆ, ਪਿਛਲੇ ਤੀਜੇ ਸੂਣੀ ਐਰਕੀ।
ਇਸ ਵਾਰ ਹੁਣ ਤੀਜਾ ਸੂਆ ਸੂਣੀ ਆ।
ਹਾਂਜੀ ਹਾਂਜੀ। ਆਖਣ ਨੂੰ ਐਵੇਂ ਝੂਠ ਮਾਰੀ ਜਾਈਏ, ਦੂਜੇ ਆ, ਜਿਹੜੀ ਗੱਲ ਹੈਗੀ ਉਹ ਸੱਚੀ ਗੱਲ ਆ। ਪਿੰਡੋਂ ਹੀ ਆਪਾਂ ਵਹਿੜ ਲਈ ਆਪਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ
ਪਿਛਲੇ ਸੂਏ ਨੇ 17 ਤੋਂ 18 ਕਿਲੋ ਦੁੱਧ ਪਾਇਆ ਇਹ।
ਠੀਕ ਆ ਜੀ।
ਹਾਂਜੀ।
ਠੀਕ ਆ ਵੀਰੇ।
ਅੱਗੋਂ ਸੇਵਾ ਤੇ ਜੇ ਕੋਈ ਪਾਲੂਗਾ ਤੇ ਲੈ ਲੂਗਾ।
ਬਿਲਕੁਲ ਹਰ ਵਾਰ ਆਪਾਂ ਕਹਿੰਦੇ ਆ ਜੀ, ਬਾਕੀ ਦੁੱਧ ਸੇਵਾ ਦਾ।
ਹਾਂਜੀ ਹਾਂਜੀ।
ਸੋ ਫਿਲਹਾਲ ਦੋਸਤੋ ਦੂਜੇ ਸੂਬੇ ਦੇ ਵਿੱਚ ਕੋਈ 17 18 17 ਲੀਟਰ ਦੀ ਜਿਹੜੀ ਹੈ ਮਿਲਕਿੰਗ ਆ ਇਸ ਵੈੜ ਨੇ ਕਰਾਈ ਆ। ਇਸ ਵਾਰ ਤੀਜਾ ਸੂਆ ਸੂਣ ਜਾ ਰਹੀ ਹੈ, ਠੀਕ ਆ ਜੀ। ਦੂਜੇ ਸੂਬੇ ਪਿਛਲੇ ਸੂਬੇ ਦਾ ਰਿਕਾਰਡ ਜਿਹੜਾ 17 18 ਲੀਟਰ ਸੀਗਾ, ਤੀਜਾ ਸੂਆ ਸੂਣੀ ਆ। ਬਾਕੀ ਥਣ ਭਾਂਡਾ ਜਿਹੜਾ ਤੁਹਾਨੂੰ ਪੂਰਾ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਦਿਨ ਕਿੰਨੇ ਕੁ ਲੈਂਦੀ ਹੈ ਜੀ ਅੰਮ੍ਰਿਤ?
ਹਫ਼ਤਾ ਵੀਰ ਜੀ ਲੈ ਜਾਓ, ਹਫ਼ਤਾ 10 ਦਿਨ ਲੈ ਜਾਣੇ ਆ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਇੱਕ ਹਫਤਾ ਹਜੇ 10 ਦਿਨ ਬਾਕੀ ਹੈ ਸੂਣ ਦੇ ਵਿੱਚ, ਠੀਕ ਆ ਜੀ। ਬਾਕੀ ਚਾਰੇ ਥਣ ਜਿਹੜੇ ਦੋਸਤੋ ਤਿੱਪਣ ਪੁੱਛ ਲੈਣੇ, ਤਿੱਪਣ ਵਧੀਆ ਚੰਗੇ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਅੰਮ੍ਰਿਤ ਕੀ ਮੁੱਲ ਕੀ ਰਹੂ ਕਹਿੰਦਾ ਲੈਣ ਦੇਣ?
ਹਾਂਜੀ। ਮੁੱਲ ਵੀਰ ਜੀ ਇਹਦਾ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ, ਆਪਾਂ 47,000 ਦੀ ਹਾਂ ਨਾ ਹੁੰਦੇ ਸਾਂ, ਛੋਟ ਛੱਪਾ ਕਰ ਦਾਂਗੇ।
47,000।
ਹਾਂਜੀ ਹਾਂਜੀ।
47,000 ਚ ਛੋਟ ਛੱਪਾ ਹੀ ਹੋਊਗਾ ਨਾ, ਠੀਕ ਆ ਜੀ।
ਹਾਂਜੀ ਹਾਂਜੀ। ਜੇ ਕੋਈ ਵੀਰ ਦੂਰੋਂ ਵੀ ਆਊ, ਖੁੱਲਾ ਮਾਨਤਾਨ ਵੀ ਕਰ ਦਾਂਗੇ।
ਲਓ ਜੀ, 47,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਜਿਹੜਾ ਕੋਈ ਘਰੇ ਵੀ ਰਹੂਗਾ ਵਿਜ਼ਿਟ ਕਰ ਲਓਗੇ, ਠੀਕ ਆ। ਕੋਈ 10 ਕੁ ਦਿਨ ਹਜੇ ਸਮਾਂ ਲੈਂਦੀ ਹੈ, ਠੀਕ ਹੈ ਜੀ। 8 ਤੋਂ 10 ਕੁ ਦਿਨ ਹਜੇ ਸਮਾਂ ਲੈ ਜਾਊਗੀ। ਤੇ ਆਹ ਲਓ ਜੀ, ਥੋੜਾ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਆ। ਸੋ ਬਾਕੀ ਲਾਏ ਪਈ ਆ, ਬਿਲਕੁਲ ਧਾਰਾਂ ਪਾਉਣੀਆਂ ਜਿਹੜੀਆਂ ਦੋਸਤੋ ਸ਼ੁਰੂ ਕੀਤੀਆਂ ਨੇ, 10 ਕੁ ਦਿਨਾਂ ਤੱਕ ਪੂਰੀ ਤਿਆਰੀ ਕਰ ਲੂਗੀ।
ਠੀਕ ਹੈ। ਅਮਰਤ, ਐ ਨੂੰ ਹਿੱਕ ਦੇ ਮਾੜਾ ਜਿਹਾ, ਐ ਨੂੰ ਕਰ ਦੇ।
ਠੰਡੀ ਧੀਰੀ ਬਹੁਤ ਜ਼ਿਆਦੀ।
ਨਾ ਲਓ ਜੀ, ਠੀਕ ਆ। ਵੀ ਠੰਡੀ ਧੀਰੀ ਆ, ਸੀਲ ਸਾਊ ਪੂਰੀ ਆ ਤੇ 8-10 ਦਿਨ ਹਜੇ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਹਵਾਨਾ ਪੂਰਾ ਤਿਆਰ ਕਰ ਲੂਗੀ ਤੇ 16 17 17 18 ਲੀਟਰ ਜਿੱਦਾਂ ਪਹਿਲੇ ਦੂਜੇ ਸੂਬੇ ਦੇ ਵਿੱਚ ਦੋਸਤੋ ਦੁੱਧ ਦਿੱਤਾ, ਇਸ ਵਾਰ ਵੀ ਆਪਾਂ ਇੰਨੀ ਕੁ ਉਮੀਦ ਰੱਖ ਕੇ ਜਿਹੜਾ ਸੌਦਾ ਕਰ ਸਕਦੇ ਹਾਂ, ਠੀਕ ਆ। ਤੇ ਬਾਕੀ ਤਿੱਪਣ ਵਧੀਆ ਹੈ, ਕੋਈ ਵੀਰ ਆਪਦੀ ਤਸੱਲੀ ਕਰ ਲੇ, ਕਿਉਂਕਿ ਗੱਭਣ ਆ, ਤਸੱਲੀ ਆਪਦੀ ਚੌਂ ਥਣਾਂ ਨੂੰ ਤਿੱਪ ਕੇ ਵਰਾ ਕੇ ਆਪਦੀ ਕਰ ਸਕਦਾ ਕੋਈ ਵੀਰ, ਠੀਕ ਆ। ਤੇ ਮੁੱਲ 47,000 ਦੇ ਵਿੱਚੋਂ ਮਾਨ ਤਾਨ ਛੋਟ ਛੱਪਾ। ਹਾਂਜੀ।
ਹਾਂਜੀ ਹਾਂਜੀ।
ਅਮਰਤ, ਨੰਬਰ ਆਪਣੇ ਜ਼ਰੂਰ ਵੀਰੇ ਬੋਲ ਦਿਓ।
62838 38526।
ਹਾਂਜੀ। ਠੀਕ ਆ ਜੀ।
ਹਾਂਜੀ ਹਾਂਜੀ।
ਬਿਲਕੁਲ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਅਮਰਤ। ਇੱਕ ਹੀ ਵੈੜ ਜਿਹੜੀ ਆ ਦੋਸਤੋ ਅੱਜ ਵਿਕਾਊ ਸੀ, ਠੀਕ ਆ। ਤੇ ਪੂਰਾ ਵੀਰਾਂ ਦਾ ਵੀ ਰਿਕਾਰਡ ਆਪਾਂ ਨੂੰ ਪਤਾ ਵੀ ਨੇੜੇ ਬੰਨੇ ਆਪਾਂ ਖਰੀਦੀ ਆ ਭੈਣ ਭਰਾਵਾਂ ਤੋਂ, ਠੀਕ ਆ, ਜਾਣਕਾਰ ਵੀਰਾਂ ਤੋਂ। ਸੋ ਤੀਜਾ ਸੂਆ ਇਸ ਵਾਰ ਸੂਣ ਜਾ ਰਹੀ ਆ। ਜਿਸ ਵੀਰ ਨੂੰ ਪਸੰਦ ਆਊਗੀ, ਤਸੱਲੀ ਤੁਸੀਂ ਕਰਨੀ ਆ, ਹੱਕ ਸਮਝ ਕੇ ਆਪਣਾ ਜਿਹੜਾ ਦੋਸਤੋ ਬਿਲਕੁਲ ਤਿੱਪ ਕੇ ਤਸੱਲੀ ਕਰ ਲਿਓ। 47,000 ਦੇ ਵਿੱਚੋਂ ਮਾਨਤਾਨ ਹੈਗਾ। ਪਿੰਡ ਚੀਮੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਨੇੜੇ ਅਮਰਕੋਟ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।